ਹੁਣ ਤੁਹਾਡੀ ਮੀਟਿੰਗ ਹੋਈ ਹੈ, ਉਹਦੇ ਬਾਰੇ ਦੱਸ ਦਿਓ।
ਦੇਖੋ ਸਤਿਕਾਰਯੋਗ ਪੱਤਰਕਾਰ ਦੋਸਤੋ, ਸਭ ਤੋਂ ਪਹਿਲਾਂ ਤਾਂ ਅੱਜ ਅਸੀਂ ਸਾਰੇ ਹੀ ਬੜੇ ਗਮਗੀਨ ਮਾਹੌਲ 'ਚ ਹਾਂ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਕਿ ਜਿਹੜੇ ਤੁਸੀਂ ਅੱਜ ਇੱਥੇ ਵੀ ਸਾਡੀ ਆਵਾਜ਼ ਦੁਨੀਆ ਤੱਕ ਲਿਜਾਣ ਲਈ ਆਏ ਹੋ, ਇਸ ਲਈ ਧੰਨਵਾਦ ਕਰਦੇ ਹਾਂ। ਦੂਸਰੀ ਗੱਲ ਇਹ ਹੈ ਕਿ ਅੱਜ ਅਸੀਂ ਜਿਹੜੀ ਇੱਥੇ ਚਰਚਾ ਹੋਈ ਹੈ ਥੋੜੀ ਬਹੁਤ, ਅੱਜ ਹੋਰ ਲੰਬੀ ਚੌੜੀ ਚਰਚਾ ਨਾ ਹੋ ਕੇ ਅੱਜ ਅਸੀਂ ਸਿਰਫ ਜਿਹੜਾ ਸਾਡਾ ਇਹ ਨੌਜਵਾਨ, ਜਿਸ ਤਰੀਕੇ ਦੇ ਨਾਲ ਸਾਡੇ ਨੌਜਵਾਨ ਦਾ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ, ਇਸ ਤੋਂ ਵੀ ਗਾਹਾਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਏਰੀਏ ਦੇ ਵਿੱਚ ਆ ਕੇ, ਪੰਜਾਬ ਦੀ ਟੈਰੀਟਰੀ ਦੇ ਵਿੱਚ ਆ ਕੇ ਇੱਥੇ ਸਾਡੀ ਮਸ਼ੀਨਰੀ ਦੀ ਤੋੜ ਭੰਨ ਕੀਤੀ ਗਈ, ਔਰ ਇਦੋਂ ਵੀ ਗਾਹਾਂ ਜਦੋਂ ਕਿ ਆਗੂਆਂ ਨੇ ਐਲਾਨ ਕਰਤਾ ਕਿ ਭਾਈ ਅਸੀਂ ਪੀਸਫੁਲੀ ਅੱਗੇ ਅਸੀਂ ਜਾਵਾਂਗੇ, ਸਾਡਾ ਯੂਥ ਪਿੱਛੇ ਖੜ ਗਿਆ, ਆਗੂਆਂ ਨੇ ਅੱਗੇ ਵਧੇ ਤੇ ਫਿਰ ਵੀ ਸਾਡੀ ਪੀਸਫੁਲੀ ਉਧਰ ਨੂੰ ਮੂਵ ਕਰਨ ਦੇ ਬਾਵਜੂਦ ਵੀ ਉਹਨਾਂ ਨੇ ਸਾਡੇ ਤੇ ਅੱਥਰੂ ਗੈਸ ਛੱਡਿਆ। ਇਹਦਾ ਮਤਲਬ ਕੀ ਨਿਕਲਦਾ? ਇਹਦਾ ਮਤਲਬ ਇਹ ਨਿਕਲਦਾ ਹੈ ਕਿ ਸਰਕਾਰ ਦੀ ਕਰੂਰਤਾ ਇਸ ਗੱਲ ਦੇ ਵਿੱਚੋਂ ਨਜ਼ਰ ਆ ਰਹੀ ਹੈ। ਸੋ ਇਹ ਸਾਰੀ ਕਹਾਣੀ ਨੂੰ ਅੱਜ ਸਾਡਾ ਤਿੰਨ ਸ਼ਹੀਦ ਹੋ ਚੁੱਕੇ ਨੇ। ਇੱਕ ਦਾ 2 ਦਿਨ ਪਹਿਲਾਂ, ਹਜੇ 3 ਦਿਨ ਪਹਿਲਾਂ ਅਸੀਂ ਸੰਸਕਾਰ ਕਰਕੇ ਹਟੇ ਹਾਂ। ਇੱਕ ਵੀਰ ਦਾ ਸਾਡੇ ਦਾ ਅੱਜ ਸੰਸਕਾਰ ਹੋਣਾ ਹੈ। ਇੱਕ ਆ ਬੱਚੇ ਦੀ ਡੈੱਡ ਬੋਡੀ ਸਾਡੇ ਕੋਲੇ ਪਈ ਹੈ। ਸੋ ਇਹਨਾਂ ਹਾਲਾਤਾਂ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਅਸੀਂ ਪੰਜਾਬ ਗਵਰਨਮੈਂਟ ਨੂੰ ਇਹ ਕਹਾਂਗਾ, ਕੇਂਦਰ ਨਾਲ ਤਾਂ ਜਿਹੜੀ ਸਾਡੀ ਲੜਾਈ ਹੈ, ਹਰਿਆਣਾ ਗਵਰਨਮੈਂਟ ਨਾਲ ਜਿਹੜੀ ਸਾਡੀ ਲੜਾਈ ਹੈ, ਪੰਜਾਬ ਗਵਰਨਮੈਂਟ ਨੂੰ ਅਸੀਂ ਕਹਾਂਗੇ ਕਿ ਸਾਡਾ ਜਿਹੜੇ ਇਹ ਸ਼ਹੀਦ ਹੋਇਆ ਹੈ, ਇਹਨੂੰ ਸ਼ਹੀਦ ਦਾ ਦਰਜਾ ਦੇਵੇ ਪੰਜਾਬ ਗਵਰਨਮੈਂਟ। ਇੱਕ ਗੱਲ, ਜੋ ਸ਼ਹੀਦਾਂ ਨੂੰ ਮਾਣ ਸਨਮਾਨ ਬਣਦਾ ਹੈ, ਉਹ ਦੇਵੇ ਪੰਜਾਬ ਗਵਰਨਮੈਂਟ। ਦੂਜੀ ਨਾਲ ਗੱਲ ਸਾਡੀ ਇਹ ਹੈ ਕਿ ਪੰਜਾਬ ਗਵਰਨਮੈਂਟ ਜੋ ਸਾਡੇ ਪੰਜਾਬ ਦੇ ਹੱਦਾਂ ਦੇ ਅੰਦਰ ਆ ਕੇ, ਇਕੱਲੇ ਬਿਆਨਾਂ ਨਾਲ ਗੱਲ ਨਹੀਂ ਸਰਨੀ ਕਿ ਅਸੀਂ ਕਹੀ ਜਾਈਏ ਜੀ ਅਸੀਂ ਬਿਆਨ ਦੇਤਾ, ਅਸੀਂ ਆਹ ਕਹਿਤਾ, ਅਸੀਂ ਆਹ ਕਹਿਤਾ। ਬਿਆਨ ਪੋਲੀਟੀਕਲੀ ਗੱਲਾਂ ਨਾਲ ਨਹੀਂ ਗੱਲ ਬਣਨੀ। ਅਮਲੀ ਰੂਪ ਦੇ ਵਿੱਚ ਜਿਸ ਤਰੀਕੇ ਦੇ ਨਾਲ ਅਸੀਂ ਪਹਿਲੇ ਦਿਨਾਂ 'ਚ ਇਹਨਾਂ ਨੂੰ ਇੱਕ ਪੁਲਿਸ ਮੁਲਾਜ਼ਮ ਫੜਾਇਆ ਤੇ ਇਹ ਕਿਹਾ ਕਿ ਇਸ ਦੇ ਖਿਲਾਫ ਕਾਰਵਾਈ ਕਰੋ, ਸਾਡੇ ਨੌਜਵਾਨਾਂ ਨੂੰ ਆ ਕੇ ਪ੍ਰਵੋਕ ਕਰ ਰਿਹਾ ਹੈ, ਆ ਕੇ ਭੜਕਾ ਰਿਹਾ ਹੈ, ਅੱਗੇ ਭੜਕਾਊ ਮਾਹੌਲ ਬਣਾ ਰਿਹਾ ਹੈ, ਉਹਦੇ ਤੇ ਅੱਜ ਤੱਕ ਕੁਝ ਨਹੀਂ ਹੋਇਆ। ਇਹ ਜ਼ਰੂਰ ਕਹਿਤਾ ਕਿ ਡੀਜੀਪੀ ਸਾਹਿਬ ਨੇ ਇਨਕੁਆਇਰੀ ਮਾਰਕ ਕਰਤੀ ਜੀ, ਆਪਣੇ ਡੀਆਈਜੀ ਦੀ ਡਿਊਟੀ ਲਾ ਦਿੱਤੀ, ਉਹਦੇ 'ਚ ਬਹੁਤ ਵੱਡੀਆਂ ਗੱਲਾਂ ਲੱਗਦੀਆਂ ਸੀ ਵੇਖਣ ਨੂੰ, ਲੇਕਿਨ ਅਜੇ ਤੱਕ ਕੁਝ ਨਹੀਂ ਹੋਇਆ। ਸਾਡੇ ਏਰੀਏ 'ਚ ਆ ਕੇ ਸਾਡੇ ਨੌਜਵਾਨ ਦਾ ਕਤਲ ਕਰਨਾ, ਸਾਡੇ ਏਰੀਏ 'ਚ ਆ ਕੇ ਸਾਡੀ ਖੜੀ ਮਸ਼ੀਨਰੀ ਨੂੰ ਭੰਨਣਾ ਤੋੜਨਾ, ਇਹ ਸਾਰੇ ਦਾ ਸਾਰਾ ਸਿੱਧੇ ਸਿੱਧਾ ਪੰਜਾਬੀ ਦੇ ਭਾਰਤ ਦੇ ਅੰਦਰ ਜਿਹੜੀਆਂ ਸੀਮਾਵਾਂ ਨੂੰ ਉਲੰਘਣਾ ਕਰਨ ਵਾਲਾ ਕਾਨੂੰਨ ਦੀ ਉਲੰਘਣਾ ਕੀਤੀ ਗਈ ਹੈ। ਇਹਦੇ ਖਿਲਾਫ ਪੰਜਾਬ ਗਵਰਨਮੈਂਟ ਮੁਕੱਦਮਾ ਦਰਜ ਕਰੇ ਉਹਨਾਂ ਦੇ ਖਿਲਾਫ ਔਰ ਜੋ ਬਣਦੀ ਹੈ ਉਹ ਕਾਰਵਾਈ ਕਰੇ। ਇਹ ਸਾਡੀ ਪੰਜਾਬ ਗਵਰਨਮੈਂਟ ਤੋਂ ਮੰਗ ਹੈ।
ਖਲੋ ਜਾਓ, ਪੀਸੀ ਪੂਰੀ ਹੋਣ ਦਿਓ, ਪੀਸੀ।
ਬੋਲ ਲੈਣ ਦਿਓ ਪਹਿਲਾਂ ਨੂੰ।
ਇਹ ਮੈਂ ਜਿੰਨੀ ਗੱਲ ਕਰਨੀ ਸੀ, ਮੈਂ ਇੰਨੀ ਗੱਲ ਕੀਤੀ ਹੈ। ਮੇਰੇ ਨਾਲ ਸਾਥੀ ਨੇ ਪੰਧੇਰ ਸਾਹਿਬ, ਅਸੀਂ ਦੋ ਫੋਰਮ ਲੜਾਈ ਲੜ ਰਹੇ ਹਾਂ। ਮੈਂ ਜਿੰਨੀ ਗੱਲ ਦੱਸੀ ਉਹ ਦੱਸੀ ਹੈ, ਬਾਕੀ ਗੱਲ ਮਤਲਬ ਪੰਧੇਰ ਸਾਹਿਬ ਦੱਸਣਗੇ।
ਆਓ ਪੰਧੇਰ ਸਾਹਿਬ, ਥੋੜਾ ਜਿਹਾ ਅੱਗੇ ਆ ਜਾਓ ਪੰਧੇਰ।
ਠੀਕ ਹੈ, ਸਾਰੇ ਫਰੇਮ 'ਚ ਹੈ।
ਹਾਂਜੀ ਜੀ, ਸਾਰੇ।
ਦੇਖੋ।
ਨਹੀਂ ਯਾਰ, ਪੰਜਾਬੀ ਚੱਲਣ ਦਿਓ, ਪਹਿਲਾਂ ਪੰਜਾਬੀ ਕਰ ਦਿਓ।
ਚੱਲ ਫਿਰ ਹਿੰਦੀ ਵੀ ਕਰ ਦਿੰਦੇ। ਦੇਖੋ, ਅੱਜ ਬੜਾ ਗਮਗੀਨ ਮਾਹੌਲ ਆ। ਅਸੀਂ ਸਾਰੇ ਅੱਜ ਇੱਥੇ ਆਏ ਆ। ਜੋ ਕਰੂਰ ਭਰਿਆ ਵਰਤਾਰਾ ਪਿਛਲੇ 13 ਤੋਂ ਕੇਂਦਰ ਨੇ ਆਰੰਭ ਕੀਤਾ ਸੀਗਾ, ਅੱਜ ਜੋ ਅਸੀਂ ਉਹਨਾਂ ਅਗਾੜੀ ਸ਼ੱਕ ਸ਼ੁਬਾ ਰੱਖ ਰਹੇ ਸੀ ਵੀ ਇਹ ਸਾਨੂੰ ਨਹੀਂ ਲੱਗਦਾ ਵੀ ਇਹ ਜਮਹੂਰੀਅਤ ਦੀ ਕੋਈ ਪਛਾਣ ਹੈਗੀ ਆ, ਜਾਂ ਤੁਸੀਂ ਜਿਹੜਾ ਦਾਅਵਾ ਕਰਦੇ ਵੀ ਸਭ ਤੋਂ ਵੱਡਾ ਲੋਕਤੰਤਰ ਆ ਇਹ ਭਾਰਤ, ਉਹ ਪੀਸਫੁਲੀ ਢੰਗ ਨਾਲ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੰਦਾ, ਜਾਂ ਫਿਰ ਬਹਿ ਕੇ ਗੱਲ ਕਿਉਂ ਨਹੀਂ ਕਰ ਜਾਂਦਾ? ਔਰ ਸਾਡਾ ਸ਼ੰਕਾ ਸੀ ਵੀ ਇਹ ਮਾਹੌਲ ਦੇ ਵਿੱਚੋਂ ਸਾਡਾ ਨੁਕਸਾਨ ਹੋਊਗਾ ਔਰ ਇਹ ਕੇਂਦਰ ਦੀ ਮਨਸ਼ਾ ਸੀ ਵੀ ਅਸੀਂ ਬਜ਼ਿੱਦ ਆਂ। ਔਰ ਉਹਨਾਂ ਨੇ ਜਿਵੇਂ ਕੱਲ ਬੁਲਟ ਇਸਤੇਮਾਲ ਕੀਤੀ ਆ, ਜਿਵੇਂ ਸਿੱਧੀਆਂ ਗੋਲੀਆਂ ਮਾਰੀਆਂ ਵਾ, ਇਹ ਉਹਦਾ ਰਿਜ਼ਲਟ ਹੈਗਾ ਵਾ ਜੋ ਕੁਝ ਅੱਜ ਹੋਇਆ। ਤੋ ਅੱਜ ਇਸ ਸੋਗਮਈ, ਪੂਰੇ ਦੇਸ਼ ਵਿੱਚ ਸੋਗਮਈ ਇੱਕ ਮਾਹੌਲ ਆ। ਇਸ ਦੁਖਦਾਈ ਘਟਨਾ ਤੋਂ ਬਾਅਦ ਲੋਕ ਘਰਾਂ 'ਚ ਰੋ ਰਹੇ ਨੇ, ਸਾਨੂੰ ਪੁਸ਼ਟੀ ਹੈ ਇਸ ਗੱਲ ਦੀ। ਜੋ ਕੁਝ ਹੋਇਆ, ਲੋਕਾਂ ਦੇ ਮਨਾਂ 'ਚ ਗੁੱਸਾ ਹੋਰ ਵਧਿਆ ਹੈਗਾ ਵਾ, ਜੋ ਅਸੀਂ ਦੇਖ ਰਹੇ ਹੈਗੇ। ਤੋ ਉਸ ਰੋਸ ਨੂੰ ਦੇਖਦਿਆਂ ਹੋਇਆਂ ਸਾਡੇ ਦੋ ਫੋਰਮ, ਕਿਸਾਨ ਮਜ਼ਦੂਰ ਮੋਰਚਾ, ਐਸਕੇਐਮ ਗੈਰ ਰਾਜਨੀਤਿਕ, ਅੱਜ ਇਹ ਐਲਾਨ ਕਰਦਾ ਇਸ ਰੋਸ ਨੂੰ ਦੇਖਦਿਆਂ ਹੋਇਆਂ ਵੀ ਪੂਰੇ ਦੇਸ਼ ਦੇ ਵਿੱਚ ਸਾਰੇ ਘਰਾਂ ਦੇ ਵਿੱਚ ਕਾਲੇ ਝੰਡੇ ਲੱਗਣੇ ਚਾਹੀਦੇ ਆ। ਹਰ ਘਰ ਦੇ ਉੱਤੇ ਜਿਹੜੇ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਨਾਲ ਪਿਆਰ ਕਰਨ ਵਾਲੇ ਆ, ਸਾਰੇ ਪਿਆਰ ਕਰਨ ਵਾਲੇ ਆ, ਉਹ ਆਪਣੇ ਘਰਾਂ ਦੇ ਉੱਤੇ ਕਾਲੇ ਝੰਡੇ ਲਾਓ। ਜਿਹੜਾ ਵੀ ਕੋਈ ਵਹੀਕਲ ਆ, ਕਿਸੇ ਕੋਲੇ ਗੱਡੀ ਆ, ਮੋਟਰਸਾਈਕਲ ਆ, ਬੱਸ ਆ, ਟਰੱਕ ਆ, ਜੋ ਵੀ ਆ, ਜਿੰਨੇ ਵੀ ਵਹੀਕਲ ਆ ਆਪਣੇ, ਸਾਰੇ ਵਹੀਕਲਾਂ ਤੇ ਇਸ ਕੇਂਦਰ ਨੇ ਜੋ ਜ਼ਬਰ ਢਾਇਆ, ਜਿਵੇਂ ਸਾਡਾ ਸਿੰਘ ਸ਼ਹੀਦ ਕੀਤਾ ਵਾ, ਉਹਦੇ ਵਿਰੋਧ ਵਜੋਂ, ਔਰ ਜਿਵੇਂ ਫੱਟੜ ਕੀਤੇ ਆ ਬੰਦੇ, ਜਿਵੇਂ ਸਾਡੀ ਹੱਦ ਚ ਆ ਕੇ ਹਮਲਾ ਕੀਤਾ ਵਾ, ਉਹ ਸਾਰੀ ਗੱਲ ਨੂੰ ਲੈ ਕੇ ਹਰ ਵਹੀਕਲ ਤੇ, ਹਰ ਗੱਡੀ ਤੇ, ਹਰ ਘਰ ਦੇ ਉੱਤੇ ਜਿਹੜਾ ਕਾਲਾ ਝੰਡਾ ਚਾਹੀਦਾ। ਦੂਆ, ਘਰਾਂ ਤੇ ਦੁਕਾਨਾਂ ਤੇ ਵੀ, ਹਰ ਇੱਕ ਜਗ੍ਹਾ ਤੇ। ਦੂਸਰਾ, ਇਹ ਤੋਂ ਗਾਹਾਂ ਅਰਥੀ ਫੂਕ ਮੁਜ਼ਾਹਰੇ ਦੇਸ਼ ਦੇ ਹਰੇਕ ਪਿੰਡ 'ਚ, ਕਸਬੇ 'ਚ, ਗਲੀ 'ਚ, ਕੂਚੇ 'ਚ, ਜਿਹੜੇ ਜਮਹੂਰੀਅਤ ਨੂੰ ਪਸੰਦ ਕਰਨ ਵਾਲੇ ਲੋਕ ਨੇ, ਪੂਰੇ ਦੇਸ਼ ਦੇ ਲੋਕ ਨੇ, ਉਹ ਇਹ ਸ਼ੁਰੂ ਕਰਨ। ਇਹ ਸਾਡੀ ਦੋਵਾਂ ਫੋਰਮਾਂ ਦਾ ਅੱਜ ਦਾ ਐਲਾਨ ਆ, ਅਪੀਲ ਆ ਲੋਕਾਂ ਨੂੰ ਵੀ ਇਸ ਰੋਸ ਵਜੋਂ ਪੂਰੇ ਦੇਸ਼ ਦੇ ਵਿੱਚ ਇਹ ਮੁਹਿੰਮ ਚਲਾਈ ਜਾ ਸਕੇ।
ਇਹ ਅਸੀਂ ਜਿਹੜਾ ਵਿਚਾਰ ਕਰਕੇ ਆਏ ਸੀ।
ਖੜ ਜਾਓ ਯਾਰ, ਇੱਕ ਮਿੰਟ, ਗੱਲ ਪੂਰੀ ਤਾਂ ਹੋ ਲੈਣ ਦਿਓ, ਸਵਾਲ ਫਿਰ ਕਰ ਲਿਓ।
ਦੂਸਰਾ, ਜਿਵੇਂ ਸਾਡੀ ਟੈਰੀਟਰੀ 'ਚ ਆ ਕੇ ਕੇਂਦਰ ਨੇ ਹਮਲਾ ਕੀਤਾ, ਸੰਦਾਂ ਦੀ ਭੰਨ ਤੋੜ ਕੀਤੀ, ਗੱਡੀਆਂ ਭੰਨੀਆਂ, ਇਹ ਸਾਰਾ ਕੁਝ ਹੋਇਆ। ਅਸੀਂ ਕਹਿੰਦੇ ਆ ਪੰਜਾਬ ਸਰਕਾਰ ਉਹਨਾਂ ਦੇ ਖਿਲਾਫ 302 ਦਾ ਪਰਚਾ ਦਰਜ ਕਰੇ। ਉਹ ਸਾਰੇ ਅਧਿਕਾਰੀ, ਜਿਹੜੇ ਅਧਿਕਾਰੀ ਅਗਲੇ ਬੰਨੇ ਆ ਕੇ ਭੰਨ ਤੋੜ ਕਰਦੇ ਸੀ, ਸਾਡੇ ਬੰਦੇ ਨੂੰ ਇੰਜਣ, ਉਹਨਾਂ ਨੂੰ ਸ਼ਾਮਲ ਕੀਤਾ ਜਾਵੇ, ਉਹਨਾਂ ਦੀ ਸ਼ਨਾਖਤ ਕੀਤੀ ਜਾਵੇ। ਇਹ ਪੰਜਾਬ ਸਰਕਾਰ ਸੁਨਿਸ਼ਚਿਤ ਕਰੇ ਵੀ ਉਹਨਾਂ ਖਿਲਾਫ 302 ਦਾ ਪਰਚਾ ਉਹ ਕਰ ਵੀ ਰਹੇ ਆ ਕਿ ਨਹੀਂ ਕਰ ਰਹੇ ਆ। ਇਹ ਤੋਂ ਗਾਹਾਂ ਜਿਹੜਾ ਅਸੀਂ ਕੱਲ ਦਾ ਪ੍ਰੋਗਰਾਮ ਪੀਸਫੁਲੀ ਢੰਗ ਨਾਲ ਚੱਲਿਆ ਸਾਡਾ, ਅਸੀਂ ਉੱਥੇ ਆਗੂ ਗਏ, ਸਾਡੇ ਤੇ ਵੀ ਬੰਬਾਰੀ ਹੋਈ। ਕੱਲ ਪੰਜਾਬ ਸਰਕਾਰ ਨੇ, ਸਾਡੇ ਕੋਲ ਸ਼ੰਭੂ ਤੇ ਪੂਰੇ ਪੁਖਤਾ ਸਬੂਤ ਨੇ, ਸਾਡੇ ਲੰਗਰ ਰੋਕੇ ਆ ਪੰਜਾਬ ਸਰਕਾਰ ਦੀ ਪੁਲਿਸ ਨੇ, ਸਾਡੇ ਆਉਣ ਵਾਲੇ ਵਹੀਕਲ ਰੋਕੇ ਆ, ਉਹਦੇ ਅਗਾੜੀ ਜਿਹੜੇ ਆ ਉਹ ਡੰਪਰ ਜਿਹੜੇ ਆ ਉਹ ਡਾਏ ਗਏ ਆ। ਸਥਿਤੀ ਸਪਸ਼ਟ ਕਰੇ ਵੀ ਪੰਜਾਬ ਸਰਕਾਰ ਦਾ ਕੀ ਮਨਸ਼ਾ ਗਾ। ਪਿੰਡਾਂ 'ਚ ਜਾ ਕੇ ਕਿਹਾ ਵੀ ਤੁਸੀਂ ਨਾ ਜਾਓ, ਅੱਜ ਇਹ ਫੜੇ ਜਾਣੇ, ਗ੍ਰਿਫਤਾਰ, ਅੱਜ ਮੋਰਚਾ ਖਤਮ ਹੋ ਜਾਣਾ। ਇਹ ਅਨਪੁਸ਼ਟ ਖਬਰਾਂ ਜਿਹੜੀਆਂ ਲੋਕਾਂ ਨੇ ਪੁਲਿਸ ਨੂੰ ਜਾ ਕੇ ਦੱਸੀਆਂ। ਪੰਜਾਬ ਸਰਕਾਰ ਵੱਧ ਸੁਚੱਜੇ ਢੰਗ ਨਾਲ ਸਥਿਤੀ ਸਪਸ਼ਟ ਕਰ ਸਕਦੀ ਹੈ ਵੀ ਉਹਨਾਂ ਦਾ ਘੋਲ ਪ੍ਰਤੀ, ਸਾਡੇ ਪ੍ਰਤੀ ਨਜ਼ਰੀਆ ਕੀ ਹੈਗਾ ਵਾ। ਤੋ ਇਹ ਦੋ ਗੱਲਾਂ ਸੀਗੀਆਂ। ਹੁਣ ਮੈਂ ਕਿਹਾ ਫੂਲ ਸਾਹਿਬ ਗੱਲ ਕਰ ਲੈਣ। ਹਾਂ, ਅਪੀਲ, ਹਾਂ, ਇੱਕ
ਹਾਂਜੀ, ਮੈਂ ਅਪੀਲ
ਨਹੀਂ, ਇੱਕ ਹੋਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਜਦ, ਹਾਂ, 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 ਉਹ ਟੈਕਨੀਕਲ
ਪਹਿਲਾਂ ਇਹਨਾਂ ਨੂੰ
ਗੱਲ ਇੱਕ ਰਹਿ ਗਈ ਵਿੱਚ।
ਦੂਜੇ ਜਥੇ, ਹਾਂ, ਇਹ ਜ਼ਿਆਦਾ, ਹਾਂ।
ਉਹ ਤਾਂ ਮੈਂ ਕਰ ਦੂੰਗਾ ਅਪੀਲ।
ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ, ਪੰਧੇਰ ਸਾਹਿਬ ਨੇ ਕਾਫੀ ਗੱਲਾਂ ਡਿਟੇਲ ਨਾਲ ਦੱਸੀਆਂ, ਕੁਝ ਗੱਲਾਂ ਨਾ ਵਿੱਚ ਰਹਿ ਗਈ ਇੱਕ ਗੱਲ ਜੋੜਨ ਵਾਲੀ, ਕਿਉਂਕਿ ਹੋ ਸਕਦਾ ਹੈ ਗੱਲਬਾਤ ਚਰਚਾ ਦੇ ਵਿੱਚੋਂ ਨਾ ਹੀ ਆਈ ਹੋਵੇ।
ਇਹ ਤਾਂ ਰਹੀ ਨਹੀਂ, ਉਹ ਅਪੀਲ ਕਰਦਾ।
ਦੇਖੋ, ਇਸ ਬਾਰਡਰ ਤੇ, ਖਨੌਰੀ ਵਾਲੇ ਬਾਰਡਰ ਦੇ ਉੱਤੇ ਜੋ ਘਟਨਾ ਵਾਪਰੀ, ਜਿੱਥੇ ਆ ਕੇ ਪੁਲਿਸ ਨੇ ਹਮਲਾ ਕਰਕੇ ਪੰਜਾਬ ਦੀ ਹੱਦ 'ਚ ਆ ਕੇ ਘੱਟੋ ਘੱਟ 25 ਤੋਂ 30 ਦੇ ਕਰੀਬ ਟਰੈਕਟਰ ਭੰਨੇ ਨੇ ਨਾ, ਉੱਥੇ ਸਾਡੇ ਪੰਜ ਕਿਸਾਨਾਂ ਨੂੰ ਵੀ ਚੱਕ ਕੇ ਲੈ ਗਈ ਆ। ਪੰਜਾਬ ਗਵਰਨਮੈਂਟ ਦੀ ਇਹ ਰਿਸਪੌਂਸਿਬਿਲਟੀ ਬਣਦੀ ਆ ਕਿ ਆਪਣੀ ਜ਼ਿੰਮੇਵਾਰੀ ਦੇ ਉੱਤੇ ਉਹਨਾਂ ਦੀ ਪੜਤਾਲ ਕਰਾਵੇ। ਉਹ ਕਿੱਥੇ ਨੇ? ਉਹ ਪੰਜਾਬ ਦੇ ਲੋਕ, ਪੰਜਾਬ ਹਰਿਆਣੇ ਦੀ ਪੁਲਿਸ ਚੱਕ ਕੇ ਲੈ ਕੇ ਗਈ ਹੈ ਔਰ ਉਹਨਾਂ ਦੀ ਪੜਤਾਲ ਕਰਾਉਣਾ ਪੰਜਾਬ ਗਵਰਨਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ ਔਰ ਜਲਦੀ ਸਾਨੂੰ ਉਹਨਾਂ ਦੀ ਪੜਤਾਲ ਕਰਵਾ ਕੇ, ਉਹਨਾਂ ਦਾ ਕੀ ਕਸੂਰ ਹੈ? ਉਹ ਤਾਂ ਸਾਡੇ ਏਰੀਏ 'ਚ ਬੈਠੇ, ਸਾਡੀ ਟਰਾਲੀ 'ਚ ਬੈਠੇ ਆ, ਇੱਥੋਂ ਚੱਕ ਕੇ ਲਿਜਾ ਕੇ ਕਿਉਂ ਉਹਨਾਂ ਬੰਦਿਆਂ ਦੇ ਉੱਤੇ ਕੀਤਾ ਜਾ ਰਿਹਾ? ਪੰਜਾਬ ਗਵਰਨਮੈਂਟ ਇਹਦੇ ਤੇ ਸੰਗਿਆਨ ਲਵੇ, ਇਹ ਸਾਡੀ ਅਪੀਲ ਹੈ।
ਤੇ ਹੁਣ ਸ਼ੁਰੂ ਕਰ ਲਈਏ ਜਾਂ
ਹਾਂਜੀ, ਇੱਕ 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 ਪੁਆਇੰਟ।
ਇਹ ਹਜੇ ਪੂਰੀ ਗੱਲ ਨਹੀਂ ਆ ਰਹੀ।
ਜੀ ਜੀ, ਕਰੀਏ।
ਮੈਂ ਸਰਜੀਤ ਸਿੰਘ ਫੂਲ, ਚੇਅਰਮੈਨ ਬੀਕੇਯੂ ਕ੍ਰਾਂਤੀਕਾਰੀ ਪੰਜਾਬ। ਇੱਕ ਪੁਆਇੰਟ ਜਿਹੜਾ ਹੋਰ ਰਹਿ ਗਿਆ ਅਹਿਮ, ਦੋ। ਇੱਕ ਤਾਂ ਜਿਹੜੀ ਤੁਹਾਨੂੰ ਪਤਾ ਹੋਣਾ ਵੀ ਜਿਹੜੀ ਗੋਲੀ ਇਹ ਨੌਜਵਾਨ ਦੀ ਮੌਤ ਹੋਈ ਆ, ਉਹਦੀ ਸਿੱਧੀ ਗੋਲੀ ਸਿਰ 'ਚ ਗੋਲੀ ਲੱਗਣ ਨਾਲ ਮੌਤ ਹੋਈ ਹੈ। ਸਿੱਧੀ ਗੋਲੀ ਉੱਥੇ ਹੀ ਮਾਰੀਆਂ ਜਾਂਦੀਆਂ ਹੁੰਦੀਆਂ ਨੇ ਜਾਂ ਸਿੱਧੀ ਗੋਲੀ ਮਾਰ ਕੇ ਮਾਰਨ ਦਾ ਉੱਥੇ ਹੀ ਹੁਕਮ ਦਿੱਤਾ ਜਾਂਦਾ ਜਦੋਂ ਦੋਨਾਂ ਪਾਸੇ ਹਥਿਆਰਬੰਦ ਤਾਕਤਾਂ ਲੜ ਰਹੀਆਂ ਹੋਣ। ਉਦੋਂ ਐ ਹੁੰਦਾ ਵੀ ਜਿੰਨੇ ਵੱਧ ਤੋਂ ਵੱਧ ਬੰਦੇ ਮਾਰੇ ਜਾ ਸਕਦੇ ਆ, ਮਾਰੇ ਜਾਣ। ਪਰ ਇੱਥੇ ਕੀ ਹੈ, ਇੱਕ ਪਾਸੇ ਜਿਹੜੇ ਬਿਲਕੁਲ ਨਿਹੱਥੇ, ਕੋਈ ਸਾਡੇ ਕੋਲੇ ਹਥਿਆਰ ਨਹੀਂ, ਕੋਈ ਸਾਡੇ ਕੋਲੇ ਕੋਈ ਬਰੂਦੀ ਹਥਿਆਰ ਨਹੀਂ, ਕੋਈ ਹੋਰ ਨਹੀਂ, ਨਿਹੱਥੇ ਕਿਸਾਨ ਹੈ, ਦੂਜੇ ਪਾਸੇ ਹਥਿਆਰਬੰਦ ਫੋਰਸਾਂ ਨੇ। ਸੋ ਇਸ ਕਰਕੇ ਇਹ ਤਾਂ ਇਹੋ ਜਿਹੇ ਮੌਕੇ ਜੇ ਨੌਬਤ ਵੀ ਆਉਂਦੀ ਹੁੰਦੀ ਹੈ ਤਾਂ ਵੱਧ ਤੋਂ ਵੱਧ ਇਹ ਹਦਾਇਤਾਂ ਹੁੰਦੀਆਂ ਨੇ ਵੀ ਪੈਰ ਦੇ ਵਿੱਚ ਗੋਲੀ ਮਾਰੀ ਜਾਵੇ ਜੇ ਸਿਰੇ ਤੱਕ ਨੌਬਤ ਆਉਂਦੀ ਹੈ, ਪਰ ਇਹਨੇ ਸਿੱਧੀ ਗੋਲੀ ਸਿਰ 'ਚ ਮਾਰੀ ਹੈ। ਸੋ ਇਹਦਾ ਅਸੀਂ ਕਹਿੰਦੇ ਆ ਵੀ ਐ ਨਹੀਂ ਵੀ ਉਹ ਬੰਦੇ ਨੇ ਜਿਹੜੇ ਨੇ ਗੋਲੀ ਮਾਰੀ ਹੈ ਸਿੱਧੀ, ਉਹੀ ਜ਼ਿੰਮੇਵਾਰ ਹੈ। ਸਾਡੇ ਕੋਲੇ ਭਰੋਸੇਯੋਗ ਸੂਤਰਾਂ ਤੋਂ, ਸੋਮਿਆਂ ਤੋਂ ਜਾਣਕਾਰੀ ਹੈ ਬਈ ਜਦੋਂ ਸਾਡੀ ਗੱਲਬਾਤ ਟੁੱਟ ਗਈ ਸੀ 18 ਤਰੀਕ ਨੂੰ, 19 ਤਰੀਕ ਨੂੰ ਗ੍ਰਹਿ ਮੰਤਰੀ ਆਪਣੇ ਸੈਂਟਰ ਦੇ ਅਮਿਤ ਸ਼ਾਹ ਨੇ ਸਾਰੀਆਂ ਫੋਰਸਾਂ ਦੀ, ਕਿਉਂਕਿ ਉਹ ਸਾਰੀਆਂ ਫੋਰਸਾਂ ਦੀਆਂ, ਪੈਰਾਮਿਲਟਰੀ ਫੋਰਸਾਂ ਦੀਆਂ ਹੈੱਡ ਹੈ ਉਹ, ਉਹਨੇ ਮੀਟਿੰਗ ਕਰਕੇ ਹਦਾਇਤ ਕੀਤੀ ਹੈ। ਸਾਡੇ ਕੋਲੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਵੀ ਇਹ ਗਾਹਾਂ ਨਹੀਂ ਟੱਪਣ ਦੇਣਾ, ਜੇ ਗਾਹਾਂ ਟੱਪਦੇ ਆ ਤਾਂ ਭਾਵੇਂ ਸਿੱਧੀ ਗੋਲੀ ਵੀ ਮਾਰਨੀ ਪਵੇ ਤਾਂ ਮਾਰੋ। ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਆ ਵੀ ਉਹਨਾਂ ਦੀ ਸ਼ਰਾਰਤ ਕਰਕੇ, ਭਾਵੇਂ ਉਹ ਪ੍ਰਾਈਵੇਟ ਬੰਦਿਆਂ ਨੇ ਵਰਦੀਆਂ ਪਾਈਆਂ ਨੇ, ਭਾਵੇਂ ਉਹ ਮੁਲਾਜ਼ਮ ਹੈ ਕਿਸੇ ਵੀ ਫੋਰਸ ਦੇ, ਉਹਨਾਂ ਤੇ ਕਤਲ ਦਾ ਪਰਚਾ ਦਰਜ ਹੋ ਕੇ, ਉਲੰਘਣਾ ਦਾ ਪਰਚਾ ਦਰਜ ਹੋ ਕੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਦੂਜੀ ਗੱਲ ਹੈ, ਸਾਡਾ ਹਮਦਰਦੀ ਵਜੋਂ ਬਹੁਤ ਸਾਰੀਆਂ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਹੋਰ ਸਮਾਜਿਕ ਜਥੇਬੰਦੀਆਂ ਨੇ, ਪੋਲੀਟੀਕਲ ਜਥੇਬੰਦੀਆਂ ਨੇ ਇਹਦੀ ਹਮਾਇਤ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ। ਉਹਨਾਂ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ, ਉਹਦੀ ਹਮਾਇਤ ਦੇ ਵਿੱਚ ਛੋਟੇ-ਮੋਟੇ ਪ੍ਰੋਗਰਾਮ ਕੀਤੇ ਆ। ਅਸੀਂ ਉਹਨਾਂ ਨੂੰ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਅਸੀਂ ਉਹਨਾਂ ਨੂੰ ਉਹਨਾਂ ਦਾ thanks ਕਰਦੇ ਹਾਂ ਉਹਨਾਂ ਦਾ ਵੀ ਜਿਹੜਾ ਉਹਨਾਂ ਨੇ ਹਾਅ ਮਾਰਿਆ ਇਸ ਜ਼ਬਰ ਦੇ ਖਿਲਾਫ। ਪਰ ਨਾਲ ਹੀ ਸਾਡੇ ਉਹਨਾਂ ਨੂੰ ਸਾਰਿਆਂ ਨੂੰ ਅਪੀਲ ਹੈ ਵੀ ਜਿਹੜਾ ਕੋਈ ਇਸ ਦੇ ਅਗਲਾ ਕੋਈ ਸੰਘਰਸ਼ ਦਾ ਪ੍ਰੋਗਰਾਮ ਦੇਣਾ, ਜਿਹੜਾ ਇਹ ਦੋਨਾਂ ਆਪਣਾ ਮੋਰਚਿਆਂ ਵੱਲੋਂ ਅੰਦੋਲਨ ਸ਼ੁਰੂ ਕੀਤਾ ਗਿਆ 10 ਮੰਗਾਂ ਨੂੰ ਲੈ ਕੇ, ਇਹਦੇ ਨਾਲ ਜੋੜ ਕੇ ਜੇ ਕੋਈ ਸੰਘਰਸ਼ ਦਾ ਪ੍ਰੋਗਰਾਮ ਦੇਣਾ ਤਾਂ ਪੈਰਲਲ ਪ੍ਰੋਗਰਾਮ, ਸਾਡੀ ਉਹਨਾਂ ਨੂੰ ਅਪੀਲ ਹੈ ਵੀ ਉਹ ਸਮਾਨਾਂਤਰ ਪੈਰਲਲ ਟਕਰਾਵਾਂ ਪ੍ਰੋਗਰਾਮ ਨਾ ਦੇਣ। ਇੱਧਰਲੇ ਜਿਹੜਾ ਮੋਰਚਿਆਂ ਵੱਲੋਂ ਦਿੱਤੇ ਹੋਏ ਪ੍ਰੋਗਰਾਮ ਦੀ ਅਸੀਂ ਚਾਹੁੰਦੇ ਹਾਂ ਵੀ ਉਹ ਹਮਾਇਤ ਕਰਨ।
ਇਹ ਸਾਡੀ ਅਪੀਲ ਹੈ।
ਡੱਲੇਵਾਲ ਸਾਹਿਬ, ਡੱਲੇਵਾਲ ਸਾਹਿਬ, ਪੰਜਾਬ ਸਰਕਾਰ, ਤੁਸੀਂ ਕਹਿ ਰਹੇ ਹੋ ਕਿ ਤੁਸੀਂ ਵਾਰ-ਵਾਰ, ਡੱਲੇਵਾਲ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਵਾਰ-ਵਾਰ ਤੁਸੀਂ ਪੰਜਾਬ ਸਰਕਾਰ ਨੂੰ ਦੱਸ ਰਹੇ ਹੋ, ਅਪੀਲ ਕਰ ਰਹੇ ਹੋ ਕਿ ਕੁਝ ਬੰਦੇ ਫੜੇ ਜਾ ਰਹੇ ਆ, ਕੀ ਹੈ, ਕੀ ਭੂਮਿਕਾ ਮੰਨਦੇ ਹੋ ਕਿ ਪੰਜਾਬ ਸਰਕਾਰ ਦੀ ਇਸ ਵੇਲੇ ਭੂਮਿਕਾ ਕੀ ਹੈ ਕਿਸਾਨ ਅੰਦੋਲਨ ਨੂੰ ਲੈ ਕੇ?
ਇੱਕ ਹੋਰ ਇੰਪੋਰਟੈਂਟ ਸੀਗੀ ਵੀ ਜਿਹੜਾ ਮੀਡੀਆ 'ਚ ਆ ਰਿਹਾ ਵੀ ਕੇਂਦਰ ਨੇ ਇਹਨਾਂ ਨੂੰ ਸੱਦਾ ਦਿੱਤਾ ਤੇ ਜਿਹੜਾ ਪੋਜੀਸ਼ਨ ਬਣ ਗਈ, ਉਸ ਤੋਂ ਬਾਅਦ ਗੱਲ ਅੱਗੇ ਨਹੀਂ ਵਧ ਰਹੀ। ਉਹਦੇ 'ਚ ਸਹੀ ਗੱਲ ਆ ਵੀ ਜਿਹੜੀ ਕੱਲ੍ਹ ਗੱਲ ਹੋ ਰਹੀ ਸੀ, ਸਭ ਤੋਂ ਟੈਕਨੀਕਲ ਗੱਲ ਸੀ। ਅਸੀਂ ਕਹਿੰਦੇ ਸੀ ਏਜੰਡਾ ਤੈਅ ਕਰੋ ਗੱਲਬਾਤ ਦੇ ਵਿੱਚ, ਐਮਐਸਪੀ ਗਰੰਟੀ ਕਾਨੂੰਨ ਬਣਾਉਣ ਦਾ ਹੱਲ ਲਈ ਮੀਟਿੰਗ, ਹੋਰ ਮੰਗਾਂ। ਅਸਲ ਇਸ ਗੱਲ ਤੋਂ ਕੇਂਦਰ ਭੱਜ ਗਿਆ ਵੀ ਏਜੰਡਾ ਨਹੀਂ ਲਿਖਣਾ, ਵੀ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਦੇ ਹੱਲ ਲਈ ਮੀਟਿੰਗ ਕਰਨੀ ਹੈ। ਏਜੰਡਾ ਲਿਖਣ ਤੋਂ ਭੱਜਿਆ ਸਰਕਾਰ ਤੇ ਤਾਂ ਡੈਡਲਾਕ। ਉਹ ਤੋਂ ਬਾਅਦ ਜਦੋਂ ਖਨੌਰੀ ਵਾਲੀ ਘਟਨਾ ਆਈ ਸਾਡੇ ਸਾਹਮਣੇ, ਫਿਰ ਅਸੀਂ ਗੱਲਬਾਤ 'ਚ ਜਾਣਾ ਚੰਗਾ ਨਹੀਂ ਸਮਝਿਆ।
ਡੱਲੇਵਾਲ ਸਾਹਿਬ, ਸਰਕਾਰ ਦੀ ਭੂਮਿਕਾ ਕੀ ਮੰਨਦੇ ਹੋ? ਪੰਜਾਬ ਸਰਕਾਰ ਦੀ ਭੂਮਿਕਾ ਕੀ ਹੈ?
ਦੇਖੀਏ, ਮੈਂ ਥੋੜ੍ਹਾ ਜਿਹਾ ਗੱਲ ਹੁਣ ਜਿੰਨੀ, ਹੋਰ ਕਿਸੇ ਨੇ ਬੋਲਣਾ?
ਕਿਸਾਨ ਅੰਦੋਲਨ
ਨਹੀਂ।
ਇਹ ਜਿਹੜਾ ਸਾਡਾ ਮੈਸੇਜ ਹੈ ਨਾ, ਅਸੀਂ ਕਨਵੇ ਕੀਤਾ ਹੈ, ਇਹ ਮੈਸੇਜ ਪੂਰੇ ਭਾਰਤ ਦੇ ਵਿੱਚ ਲਾਗੂ ਹੋਵੇ। ਇਹ ਪੰਜਾਬੀ ਭਾਸ਼ਾ ਦੇ ਵਿੱਚ ਬੋਲ ਕੇ ਸਾਰਿਆਂ ਨੇ ਅਸੀਂ ਇਹਨੂੰ ਕਨਵੇ ਕੀਤਾ ਹੈ। ਕੋਈ ਤੁਹਾਡੇ ਕੋਲੇ ਚੈਨਲ ਹੈ ਜਿਹੜੇ ਉਹ ਹੋਣਗੇ ਜਿਨ੍ਹਾਂ ਦੇ ਰਾਹੀਂ ਆਪਣੀ ਗੱਲ ਹਿੰਦੀ 'ਚ ਜਾਣੀ ਹੈ। ਆਪਣੇ ਉਹ ਕਿਸਾਨ ਦਾ ਨਾਮ ਕੀ ਹੈ ਮੁੰਡੇ ਦਾ, ਉਹਦਾ ਦੱਸਿਆ?
ਸ਼ੁਭਕਰਨ।
ਸ਼ੁਭਕਰਨ। ਸ਼ੁਭਕਰਨ ਹੈ ਕਿ ਸ਼ੁਭਕਰਮ ਹੈ?
ਸ਼ੁਭਕਰਨ। ਕਰਨ। ਬੱਲੋ ਪਿੰਡ।
देखिए, मैं पूरे देश के उन सभी संगठनों को, सभी हमदर्द लोगों को जो किसान के साथ अपनी हमदर्दी रखते हैं, जिस किसान ने पूरे देश के हाथ से भिखारी वाला ठूठा पकड़ा हुआ था, वो छुड़वाकर सेल्फ डिपेंड किया जिन किसानों ने देश को, आज उस किसान का बेटा इन्होंने बिल्कुल पीसफुली प्रोटेस्ट करते हुए उस बच्चे के ऊपर गोली चलाई है और उस बच्चे का कत्ल किया, उस बच्चे को शहीद किया है। जो जो लोग पूरे भारत के अंदर ऐसी ऐसी घटनाओं के खिलाफ आवाज उठाना चाहते हैं, जो चाहते हैं कि देश के अंदर जमहूरियत जिंदा रहे, उन सबसे हमारी अपील है कि आज से ही कल को सभी जितने भी लोग हमारी आवाज सुन रहे हैं, सबकी एक जिम्मेदारी बनती है कि हमने ये रखा है कि काले दिवस की तरह पूरा भारत की हर एक मकान, हर एक घर, हर दुकानदार, हर गाड़ी, हर बड़ी गाड़ी, छोटी गाड़ी, उसके ऊपर एक काला झंडा लगाकर वो अपना इस सरकार की दरिंदगी के खिलाफ वो अपना रोष प्रकट करें। पूरे देश के लिए हमारा ये निवेदन है। ਤੁਹਾਡਾ ਸਵਾਲ ਸੀ।
ਇਹ ਇੱਕ ਰਹਿ ਗਿਆ, ਇੱਕ ਰਹਿ ਗਿਆ, ਇੱਕ, ਉਹ ਇੱਕ ਸੁਣ ਲਿਓ, ਇੱਕ ਜ਼ਰੂਰੀ। ਦੇਖੋ, ਉਹ ਦੋ ਭੈਣਾਂ ਦਾ ਕੱਲਾ ਭਰਾ ਸੀ, ਜਿਹੜੀ ਖਬਰ ਆਈ ਆ, ਉਹਦੀ ਐਗਜ਼ੈਕਟ ਉਮਰ 22 ਸਾਲ ਆ, ਅੱਡ ਅੱਡ ਚੱਲ ਰਿਹਾ ਨਾ, ਠੀਕ ਹੈ ਜੀ। ਤੇ ਇੱਕ ਬਾਪ ਆ, ਇੱਕ ਉਹਦੀ ਦਾਦੀ ਆ। ਤੋ ਦੇਖੋ, ਬਹੁਤ ਛੋਟੇ ਪਰਿਵਾਰ ਤੋਂ ਜੀ, ਜਿਹੜੀ ਦਰਿੰਦਗੀ ਸਰਕਾਰ ਦੀ ਆ, ਉਹ ਬੜੀ ਸਾਫ਼ ਝਲਕਦੀ ਆ। ਕੱਲੇ ਕੱਲੇ ਮਾਵਾਂ ਦੇ ਪੁੱਤ ਆ, ਔਰ ਜਿਵੇਂ ਸਿਰਾਂ 'ਚ ਗੋਲੀਆਂ ਮਾਰ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਵਾ, ਇਹ ਆਪਣੇ ਆਪ 'ਚ ਬੜਾ ਵੱਡਾ ਜ਼ਬਰ ਆ, ਜਿਹੜੀ ਇਹ ਰਹਿੰਦੀ ਸੀ।
ਜੀ ਡੱਲੇਵਾਲ ਸਾਹਿਬ ਜੀ।
ਦੇਖੀਏ।
ਪੰਜਾਬੀ ਚ ਕਰ ਦਿਓ।
ਪੰਜਾਬੀ ਚ ਕਰਦੇ ਹਾਂ।
ਹਾਂਜੀ, ਹਾਂ, ਪੰਜਾਬੀ।
ਪੰਜਾਬ ਗਵਰਨਮੈਂਟ ਦਾ ਤੁਹਾਡਾ ਸਵਾਲ ਸੀਗਾ ਕਿ ਭੂਮਿਕਾ ਨੂੰ ਕਿਵੇਂ ਦੇਖਦੇ ਹੋ? ਦੇਖੋ, ਅਸੀਂ ਦੂਸਰੀ ਨਹੀਂ, ਤੀਸਰੀ ਮੀਟਿੰਗ ਜਿੱਦੇ ਹੋਈ ਆ, ਅਸੀਂ ਤੁਹਾਡੇ ਮਾਧਿਅਮ ਤੋਂ ਸਾਡੇ ਮੁੱਖ ਮੰਤਰੀ ਜੀ ਨੂੰ ਇੱਕ ਅਪੀਲ ਕੀਤੀ ਸੀ ਕਿ ਇਸ ਮੀਟਿੰਗ ਦੇ ਵਿੱਚ ਕਿਰਪਾ ਕਰਕੇ ਸਾਡੇ ਮੁੱਖ ਮੰਤਰੀ ਜੀ ਖੁਦ ਆਉਣ।
ਕਿਉਂਕਿ ਮਸਲੇ ਬੜੇ ਗੰਭੀਰ ਹੈ। ਉਧਰਲੇ ਪਾਸੋਂ ਜਿਹੋ ਜਿਹੇ ਹਥਿਆਰ ਚਲਾਏ ਜਾ ਰਹੇ, ਸਾਡੇ ਤੇ ਵਰਤੇ ਜਾ ਰਹੇ ਸੀ, ਬੜੇ ਖਤਰਨਾਕ ਤੇ ਅਣਮਨੁੱਖੀ ਹਥਿਆਰ ਵਰਤੇ ਜਾ ਰਹੇ ਸੀ। ਸਰਕਾਰ ਦਾ ਅਸੀਂ ਧਿਆਨ ਉਹਦੇ ਤੇ ਕੇਂਦਰਿਤ ਕਰਨਾ, ਪ੍ਰਧਾਨ ਮੰਤਰੀ ਦਾ, ਸੌਰੀ, ਮੁੱਖ ਮੰਤਰੀ ਦੇ ਸਾਹਮਣੇ ਸਾਡੀ ਭਾਵਨਾ ਸੀਗਾ ਕਿ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਧਿਆਨ ਦੇ ਵਿੱਚ ਉਹ ਗੱਲ ਆਵੇ। ਅਸੀਂ ਰੱਖੀ ਆ ਉਹ ਸਾਰੀ ਗੱਲ। ਸਰਕਾਰ ਨੇ ਕਿਹਾ ਸਾਨੂੰ ਕਿ ਅਸੀਂ ਇਹਦੇ ਤੇ ਰੋਕ ਲਾਉਣੇ ਆ, ਇੰਨਾ ਨਹੀਂ ਕਿਹਾ, ਇਹ ਵੀ ਕਿਹਾ ਵੀ ਕਾਰਵਾਈ ਕਰਾਂਗੇ, ਲੇਕਿਨ ਹਜੇ ਤੱਕ ਕਾਰਵਾਈ ਕਰਨ ਦੀ ਬਜਾਏ ਸਿੱਧੀਆਂ ਗੋਲੀਆਂ ਚੱਲ ਰਹੀਆਂ ਨੇ। ਇਹਦੇ ਤੋਂ ਲੱਗ ਰਿਹਾ ਹੈ ਕਿ ਜੋ ਸਾਨੂੰ ਦਿਖ ਰਿਹਾ ਹੈ, ਪੰਜਾਬ ਸਰਕਾਰ ਆਪਣੀ ਸਥਿਤੀ ਸਪਸ਼ਟ ਕਰੇ ਕਿ ਕਿਆ ਕਾਰਨ ਹੈ, ਸਾਨੂੰ ਕੀ ਕਿਹਾ ਜਾ ਰਿਹਾ ਹੈ ਤੇ ਅੰਦਰੋਂ ਕੀਤਾ ਕੀ ਜਾ ਰਿਹਾ ਹੈ। ਅੱਜ ਤੱਕ ਜਿਹੜਾ ਅਸੀਂ ਪਹਿਲੇ ਦਿਨ ਇੱਕ ਇਹਨਾਂ ਨੂੰ ਪੰਜਾਬ ਉਹਨਾਂ ਦੀ ਪੁਲਿਸ ਦਾ, ਹਰਿਆਣਾ ਪੁਲਿਸ ਦਾ ਮੁਲਾਜ਼ਮ ਫੜ ਕੇ ਦਿੱਤਾ ਹੈ, ਅੱਜ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਇਹਦਾ ਮਤਲਬ ਇਹ ਨਿਕਲਦਾ ਹੈ ਕਿ ਫਿਰ ਕੀ ਪੰਜਾਬ ਸਰਕਾਰ ਆਪਣੀ ਸਥਿਤੀ ਸਪਸ਼ਟ ਕਰੇ, ਇਹ ਵੀ ਕਿਤੇ ਸਾਡੇ ਨਾਲ ਉਹੀ ਕੁਝ ਕਰਨ ਤੇ ਕਰਵਾਉਣ ਵਾਲਿਆਂ 'ਚ ਸ਼ਾਮਲ ਤਾਂ ਨਹੀਂ ਹੈ। ਜੋ ਸਾਨੂੰ ਲੱਗ ਰਿਹਾ ਹੈ, ਸਾਨੂੰ ਇਹੀ ਸਪਸ਼ਟ ਹੋ ਰਿਹਾ। ਕਿਉਂ ਕਿ ਦੇਖੋ, ਇੱਕ ਪਾਸੇ ਉਹਨਾਂ ਤੇ ਕਾਰਵਾਈ ਕਰਨਾ, ਅਸੀਂ ਮੰਗ ਰਹੇ ਹਾਂ ਕਿ ਸਾਡੇ ਏਰੀਏ ਦੇ ਵਿੱਚ ਆ ਕੇ ਉਹ ਸਾਡੇ ਤੇ ਗੋਲੀਆਂ ਚਲਾ ਰਹੇ ਨੇ, ਸਾਡੇ ਏਰੀਏ ਦੇ ਵਿੱਚ ਬੈਰੀਕੇਡਿੰਗ ਕਰੀ ਬੈਠੇ ਆ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ ਉਹ ਤੇ ਤੁਰੰਤ ਐਕਸ਼ਨ ਲੈਂਦੀ, ਨਹੀਂ ਲਿਆ ਗਿਆ ਅੱਜ ਤਾਈਂ। ਅਗਰ ਉਦੋਂ ਦਾ ਐਕਸ਼ਨ ਲਿਆ ਹੁੰਦਾ, ਮੈਂ ਦਾਅਵੇ ਨਾਲ ਗੱਲ ਕਰਦਾ, ਨਾ ਸਾਡੇ ਟਰੈਕਟਰ ਫੁੱਟਣੇ ਸੀ, ਨਾ ਸਾਡੇ ਜਿਹੜੇ ਇਹ ਪੰਜ ਵਿਅਕਤੀ ਮੋਰਚੇ ਦੇ ਵਿੱਚੋਂ ਆ ਕੇ ਚੱਕ ਕੇ ਲੈ ਕੇ ਗਏ ਨੇ, ਨਾ ਉਹ ਜਾਣੇ ਸੀ, ਨਾ ਸਾਡਾ ਇਹ ਨੌਜਵਾਨ ਸ਼ਹੀਦ ਹੋਣਾ ਸੀ। ਇਹ ਉਸ ਦਿਨ ਦੀ ਸਰਕਾਰ ਦੀ ਢਿੱਲ ਦਾ ਅਸੀਂ ਸਿੱਟਾ ਭੁਗਤ ਰਹੇ ਹਾਂ ਔਰ ਇਹ ਸਰਕਾਰ ਨੂੰ ਜੀ ਚੇਤਾਵਨੀ ਦਿੰਦੇ ਹਾਂ ਕਿ ਇਹ ਬਹੁਤ ਹੀ ਅਗਲੀ ਗੱਲ ਹੋਰ ਕਰਤੂਤ ਦੇਖੋ, ਜਿਵੇਂ ਗੱਲ ਪੰਧੇਰ ਸਾਹਿਬ ਨੇ ਦੱਸੀ ਹੈ ਕਿ ਪਿੰਡਾਂ ਦੇ ਵਿੱਚ ਆ ਜਾ ਕੇ ਲੋਕਾਂ ਨੂੰ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਮੋਰਚਾ ਤਾਂ ਖਿੰਡ ਜਾਣਾ ਹੈ, ਉਹ ਤਾਂ ਗ੍ਰਿਫਤਾਰ ਕਰ ਲੈਣੇ ਆ, ਕਰ ਲਏ ਸਰਕਾਰ ਨੇ ਗ੍ਰਿਫਤਾਰ ਕਰਨੇ ਆ ਤਾਂ ਲੋਕਾਂ ਨੂੰ ਦਬਾਉਣਾ ਇਹ ਕਿੱਧਰਲੀ ਦਿਆਨਤਦਾਰੀ ਹੈ? ਇੱਕ ਗੱਲ।
ਕੀ ਸਿਆਸਤ ਹੋ ਰਹੀ ਹੈ ਜੀ ਇਹ ਧਰਨੇ ਨੂੰ ਲੈ ਕੇ?
ਪੰਜਾਬ ਪੰਜਾਬ ਸਰਕਾਰ ਅਕਸਰ ਜੇ ਪੁਲਿਸ ਰੋਕ ਰਹੀ ਹੈ ਜਾ ਕੇ, ਪੁਲਿਸ ਟਿੱਪਰ ਲਾ ਕੇ ਸਾਡੇ ਪ੍ਰਸ਼ਾਦੇ ਲੰਗਰ ਦੀ ਵਿਵਸਥਾ ਜੋ ਹੋ ਰਹੀ ਹੈ ਉਹਨੂੰ ਰੋਕ ਰਹੀ ਹੈ, ਤਾਂ ਪੰਜਾਬ ਸਰਕਾਰ ਦੀ ਮਨਸ਼ਾ ਤੋਂ ਬਗੈਰ ਤਾਂ ਕੋਈ ਨਹੀਂ ਰੋਕ ਸਕਦਾ।
ਘੋਲ ਨੂੰ ਲੈ ਕੇ ਸਿਆਸਤ ਸ਼ੁਰੂ ਹੋ ਗਈ?
ਤੋ ਇਹ ਸਰਕਾਰ ਇਹਦੇ ਤੇ ਆਪਦੀ ਨੀਤੀ ਸਪਸ਼ਟ ਕਰੇ ਕਿ ਸਰਕਾਰ ਕਿੱਥੇ ਖੜੀ ਹੈ।
ਡੱਲੇਵਾਲ ਸਾਹਿਬ, ਤੁਸੀਂ ਕਹਿ ਰਹੇ ਹੋ
ਨਹੀਂ, ਨਹੀਂ, ਇੱਕ ਹੋਰ ਕਰੋ, ਕੱਲ ਸੁਣ ਲਓ।
ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ
ਨਹੀਂ, ਨਹੀਂ, ਇੱਕ ਮਿੰਟ ਯਾਰ, ਇਹਦੇ ਨਾਲ ਜੁੜਦਾ ਹੀ ਸਵਾਲ ਹੈ ਯਾਰ।
ਅਧਿਕਾਰੀ ਇੱਥੇ ਫਿਰ ਪਹੁੰਚ ਗਏ ਆ, ਲੱਗ ਰਿਹਾ ਤੁਹਾਡੇ ਨਾਲ ਮੀਟਿੰਗ ਕਰਨ ਆਏ ਆ।
ਪਹਿਲੇ ਸਵਾਲ ਦਾ ਪਾਰਟ ਹੈ ਜੀ, ਕੱਲ ਪੁਲਿਸ ਜਦੋਂ ਹਰਿਆਣੇ ਪੁਲਿਸ ਨੇ, ਇੱਕ ਮਿੰਟ ਜੀ, ਹਰਿਆਣੇ ਪੁਲਿਸ ਨੇ ਉੱਥੇ ਅੰਦਰ ਆ ਕੇ ਅਟੈਕ ਕੀਤਾ ਜਦੋਂ, ਉਦੋਂ ਜਿਹੜੀ ਪੰਜਾਬ ਪੁਲਿਸ ਜਿਹੜੀ ਕੋਲੇ ਖੜੀ ਸੀ ਪਹਿਲਾਂ, ਉਹ ਪਿੱਛੇ ਹਟ ਗਈ।
ਮੇਰੀ ਹੱਥ ਜੋੜ ਕੇ ਬੇਨਤੀ ਹੈ।
ਉਹ ਜੇ ਉਹ ਕੋਲੇ ਖੜੀ ਹੁੰਦੀ ਤਾਂ ਘੱਟੋ ਘੱਟ ਟਰੈਕਟਰ ਤੋੜਦਿਆਂ ਦੀ, ਗੋਲੀ ਮਾਰਦਿਆਂ ਦਾ ਉਹ ਮੌਕੇ ਦਾ ਗਵਾਹ ਬਣਨਾ ਸੀ ਇੱਕ ਪੁਲਿਸ ਨੇ। ਸੋ ਸਾਡੇ ਹਿਸਾਬ ਨਾਲ ਜਿਹੜੇ ਪਿੱਛੇ ਹਟ ਗਏ ਉਹ, ਤਾਂ ਇਹ ਚੇਤਨ ਤੌਰ ਤੇ ਹਟੇ ਆ ਵੀ ਅਸੀਂ ਮੌਕੇ ਦਾ ਗਵਾਹ ਨਾ ਬਣ ਜਾਈਏ।
ਅੱਛਾ, ਜੇ ਕਤਲ ਦਾ ਪਰਚਾ ਦਰਜ ਹੁੰਦਾ ਹੈ, ਜੇ ਕਤਲ ਦਾ ਪਰਚਾ ਦਰਜ ਹੁੰਦਾ ਹੈ, ਤਾਂ ਕੀ ਹਰਿਆਣਾ ਦੇ ਗ੍ਰਹਿ ਮੰਤਰੀ ਨੂੰ ਤੁਸੀਂ 120 ਵਿੱਚ ਰੱਖੋਗੇ?
ਹਾਂ, ਇਹ ਇੱਕ ਇਹਤੋਂ ਵੀ ਵੱਡਾ ਸਵਾਲ ਸੀ ਜਿਹੜਾ ਮੰਗ ਨਾਲ ਜੁੜਿਆ ਹੋਇਆ। ਅਸੀਂ ਵਿਰੋਧੀ ਪਾਰਟੀਆਂ ਨੂੰ ਇਹ ਕਿਹਾ ਵੀ ਉਹ ਜੇ ਕੇਂਦਰ ਇੱਕ ਦਿਨ ਦਾ ਸਪੈਸ਼ਲ ਸੈਸ਼ਨ ਸੱਦਦੇ ਆ ਬਿੱਲ ਲਿਆਉਣ ਲਈ, ਐਮਐਸਪੀ ਖਰੀਦ ਦੀ ਗਰੰਟੀ ਕਾਨੂੰਨ ਬਣਾਉਣ ਦਾ, ਉਹ ਆਪਣੀ ਸਥਿਤੀ ਸਪਸ਼ਟ ਕਰਨ ਵੀ ਉਹਨਾਂ ਦੇ ਜਿੰਨੇ ਵੀ ਐਮਪੀ ਨੇ ਕਿ ਉਹ VOTING ਵਿੱਚ ਹਿੱਸਾ ਲੈਣਗੇ। ਅਸੀਂ ਇਹ ਤੋਂ ਗਾਹਾਂ ਕਹਿੰਦੇ ਆ ਵੀ ਉਹ ਲੋਕ ਸਭਾ ਦੇ ਸਪੀਕਰ ਨੂੰ ਉਹਨਾਂ ਦੇ ਐਮਪੀ ਕਹਿਣ ਵੀ ਇਹ ਬਿੱਲ ਲਿਆਂਦਾ ਜਾਵੇ। ਪੰਜਾਬ ਦੇ ਵਿੱਚ ਅਕਾਲੀ ਦਲ ਸਥਿਤੀ ਸਪਸ਼ਟ ਕਰੇ, ਆਮ ਆਦਮੀ ਸਪਸ਼ਟ ਕਰੇ, ਕਾਂਗਰਸ ਸਪਸ਼ਟ ਕਰੇ ਵੀ ਉਹਨਾਂ ਦਾ ਇਸ ਬਿੱਲ ਤੇ ਕੀ ਫੈਸਲਾ ਵਾ।
ਪੰਧੇਰ ਸਾਹਿਬ, ਇੱਕ ਚੀਜ਼ ਇਹ ਕਲੀਅਰ ਕਰ ਦਿਓ।
ਹਰਿਆਣੇ
ਸਰ, ਡੱਲੇਵਾਲ ਸਾਹਿਬ, ਇੱਕ ਜਿਹੜਾ ਹੈਗਾ
ਪੋਸਟਮਾਰਟਮ ਦਾ ਕਿਵੇਂ ਹੈ ਜੀ? ਡਿਲੇ ਕਿਉਂ ਹੋ ਰਹੀ ਹੈ? ਮਤਲਬ ਇੰਨੀ ਡਿਲੇ ਕਿਉਂ ਹੋ ਰਹੀ ਹੈ?
ਬੋਰਡ ਬਣਾ।
ਡਿਲੇ ਕਿਉਂ ਹੋ ਰਿਹਾ?
ਮੇਰੀ ਅਰਜ਼ ਕੀ ਹੈ? ਇੱਕ ਮਿੰਟ, ਮੇਰੀ ਅਰਜ਼ ਕੀ ਹੈ? ਦੇਖੋ, ਸਵਾਲ ਜਿਹੜਾ ਕਰਨਾ ਹੈ ਨਾ, ਤੁਹਾਡੇ ਸਵਾਲ ਦਾ ਜਵਾਬ ਰੁਲ ਜਾਂਦਾ ਹੈ, ਮੇਰਾ ਤੁਹਾਡੇ ਸਵਾਲ ਦਾ ਜਵਾਬ ਰੁਲ ਜਾਂਦਾ ਹੈ। ਜਿਹੜੀ ਤੁਸੀਂ ਗੱਲ ਪੁੱਛਣੀ ਹੈ ਨਾ, ਅਸੀਂ 2 ਮਿੰਟ, 4 ਮਿੰਟ, 10 ਮਿੰਟ ਹੋਰ ਰੁਕ ਜਾਵਾਂਗੇ। ਕੱਲਾ ਕੱਲਾ ਬੰਦਾ ਸਵਾਲ ਕਰ ਲਓ ਸਾਡੇ ਤੇ।
ਪੋਸਟਮਾਰਟਮ ਦਾ ਦੱਸ ਦਿਓ ਜੀ, ਨੌਜਵਾਨ ਦਾ ਪੋਸਟਮਾਰਟਮ ਕਿਉਂ ਡਿਲੇ ਕਰ ਰਹੇ ਜੀ? ਪੋਸਟਮਾਰਟਮ ਤੇ ਕੀ ਸਟੈਂਡ ਹੈ?
ਦੇਖੋ, ਪੋਸਟਮਾਰਟਮ ਦਾ ਸਟੈਂਡ ਸਾਡਾ ਸਪਸ਼ਟ ਹੈ ਕਿ ਅਸੀਂ ਪੋਸਟਮਾਰਟਮ ਕਰਾਉਣ ਤੋਂ ਸਾਡਾ ਕੋਈ ਡਿੱਕਾ ਨਹੀਂ ਹੈ। ਕੀ ਗੱਲ ਹੈ ਕਿ ਬੋਰਡ ਬਣੇ, ਇਹਦਾ ਬੋਰਡ ਬਣ ਕੇ ਇਹਦਾ ਪੋਸਟਮਾਰਟਮ ਕਰੇ। ਨੌਜਵਾਨ ਦੇ ਗੋਲੀ ਵੱਜੀ ਹੈ, ਕੱਲ ਨੂੰ ਕੋਈ ਇਹ ਦਬਾਅ ਪਾ ਕੇ ਇਹ ਜਿਹੀ ਗੱਲ ਸਾਹਮਣੇ ਨਿਕਲ ਕੇ ਆ ਜੇ ਕਿ ਨਹੀਂ ਜੀ, ਇਹ ਤਾਂ ਪਲਾਸਟਿਕ ਬੁਲਟ ਵੱਜੀ ਸੀ, ਫਲਾਨਾ ਹੋਇਆ ਸੀ, ਉੱਥੇ ਜਿਹੜੀ ਗੋਲੀ ਚੱਲੀ ਹੈ, ਇਹ ਸਪਸ਼ਟ ਅਸੀਂ ਮਤਲਬ ਲੈਣਾ ਚਾਹਾਂਗੇ।
ਪ੍ਰਾਈਵੇਟ ਬੰਦੇ
ਡੱਲੇਵਾਲ ਸਾਹਿਬ।
ਸਰ, ਇੰਟੈਲੀਜੈਂਸੀ ਕੋਲ ਸਾਰੀਆਂ ਰਿਪੋਰਟਾਂ ਪਹੁੰਚ ਜਾਂਦੀਆਂ ਹੈਗੀਆਂ, ਸਰਕਾਰ ਦੇ ਕੋਲ ਵੀ ਪਹੁੰਚਦੀਆਂ ਨੇ, ਕਿ ਇੰਟੈਲੀਜੈਂਸੀ ਰਿਪੋਰਟਾਂ ਫੇਲ ਨੇ ਫਿਰ ਉਹ?
ਮੈਂ ਜਿਹੜੀ ਬੇਨਤੀ ਕਰਦਾ, ਮੈਨੂੰ ਪੂਰੀ ਗੱਲ ਇਹਨਾਂ ਦੇ ਸਵਾਲ ਦਾ ਜਵਾਬ ਦੇ ਲੈਣ ਦਿਓ, ਇੱਧਰੋਂ ਜਿਹੜੇ ਸਵਾਲ ਆ ਰਹੇ ਨੇ। ਪੋਸਟਮਾਰਟਮ ਲੇਟ ਹੋਣ ਦਾ ਕਾਰਨ ਪੰਜਾਬ ਸਰਕਾਰ ਆਪਣੀ ਜਿਹੜੀ ਅਸੀਂ ਗੱਲ ਮੰਗੀ ਆ ਕਿ ਉਹਨੂੰ ਸ਼ਹੀਦ ਦਾ ਦਰਜਾ ਦੇਵੇ, ਸਾਰੀਆਂ ਸਹੂਲਤਾਂ ਉਹਨੂੰ ਸ਼ਹੀਦ ਪਰਿਵਾਰਾਂ, ਸ਼ਹੀਦਾਂ ਦੇ ਪਰਿਵਾਰਾਂ ਨੂੰ ਦਿੱਤੀਆਂ ਜਾਂਦੀਆਂ ਨੇ, ਉਹ ਇਹਨਾਂ ਦੇ ਪਰਿਵਾਰ ਲਈ ਅਨਾਉਂਸ ਕਰੇ। ਉਨੀ ਦੇ ਇਹਦੇ ਵਿੱਚ ਡਿਲੇ ਦਾ ਇਹ ਇੱਕ ਵੱਡਾ ਕਾਰਨ ਹੈ। ਹੁਣ ਤੁਹਾਡਾ ਹੋਰ ਦੱਸੋ।
ਜਦੋਂ ਤੱਕ
ਵੀ ਕਿਹਾ ਜੀ, ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਕੇਸ ਕਰਾਂਗੇ, ਦਰਜ ਵੀ ਕਰਾਂਗੇ, ਲੇਕਿਨ ਉਹਦੇ ਲਈ ਲੱਗਦਾ ਨਹੀਂ ਤੁਹਾਨੂੰ ਪੋਸਟਮਾਰਟਮ ਹੋਣਾ ਬਹੁਤ ਜ਼ਰੂਰੀ ਹੈ?
ਮੈਂ ਇੱਕ ਬੇਨਤੀ ਕਰਾਂ, ਕਰਾਵਾਂਗੇ। ਸਰਕਾਰ ਨੂੰ ਅਨਾਉਂਸਮੈਂਟ ਕਰਨ 'ਚ ਕੀ ਦੇਰ ਹੈ? ਸਰਕਾਰ ਨੂੰ ਅਨਾਉਂਸਮੈਂਟ ਕਰਨ 'ਚ ਕੀ ਦੇਰ ਹੈ? ਸਰਕਾਰ ਅਨਾਉਂਸਮੈਂਟ ਕਰੇ ਕਿ ਸਾਡੇ ਦੇਸ਼ ਦਾ ਕੋਈ ਕਿਸਾਨ
FIR ਕਰਨ ਤੇ ਕੋਈ ਪੋਸਟਮਾਰਟਮ ਅੜਿੱਕਾ ਨਹੀਂ ਹੁੰਦਾ। ਪਹਿਲੀ FIR ਹੁੰਦੀ ਆ, ਕਰ ਸਕਦੇ ਆ ਬਿਆਨਾਂ ਦੇ ਆਧਾਰ ਤੇ।
ਜਦ ਤੱਕ ਸ਼ਹੀਦ ਨਹੀਂ ਕਰਾਇਆ ਜਾਂਦਾ।
ਪੰਧੇਰ ਸਾਹਿਬ, ਇੱਕ ਵਾਰੀ ਕਲੀਅਰ ਕਰ ਦਿਓ ਜੀ, ਕੀ ਹੈ?
ਡੱਲੇਵਾਲ ਸਾਹਿਬ, ਜਦ ਤੱਕ
ਕਿਸਾਨਾਂ ਵੱਲੋਂ ਹੀ ਮਾਹੌਲ ਬਣਾਇਆ ਜਾ ਰਿਹਾ ਹੈ, ਜਿਹਦੇ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਖਰਾਬ ਹੋ ਗਈ ਹੈ।
ਸੁਣੋ, ਹੁਣ ਇੱਕ ਗੱਲ ਫੇਰ ਮੈਂ ਤੁਹਾਡੇ ਸਵਾਲ ਦਾ ਜਵਾਬ ਦਿੰਦਾ। ਅਸੀਂ ਜਿੰਨੇ ਸਾਡੇ ਨੌਜਵਾਨ ਜ਼ਖਮੀ ਹੋਏ, ਕੋਈ ਹਰਿਆਣੇ ਦੀ ਬਾਰਡਰ ਦੀ ਸਰਹੱਦ ਤੇ ਜਾ ਕੇ ਜ਼ਖਮੀ ਹੋਇਆ? ਨਹੀਂ ਹੋਇਆ। ਅਸੀਂ ਗਏ ਹਾਂ, ਸ਼ਾਂਤੀਪੂਰਵਕ ਢੰਗ ਨਾਲ ਅਸੀਂ ਗਏ ਹਾਂ, ਆਗੂ ਗਏ ਨੇ ਸ਼ਾਂਤੀਪੂਰਵਕ ਢੰਗ ਦੇ ਨਾਲ, ਸਾਰੀ ਪ੍ਰੈਸ ਨੂੰ ਪਤਾ ਹੈ। ਤੇ ਯਾਰ, ਜਦੋਂ ਅਸੀਂ ਸ਼ਾਂਤੀਪੂਰਵਕ ਢੰਗ ਨਾਲ ਜਾ ਰਹੇ ਹਾਂ, ਉਹ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ ਤਾਂ ਕੋਈ ਗੱਲ ਨਹੀਂ ਹੈ। ਉਹਦੇ ਤੇ ਸ਼ੈਲਿੰਗ ਕਿਉਂ ਹੋ ਰਹੀ ਹੈ? ਔਰ ਇੰਨੀ ਹੈਵੀ ਸ਼ੈਲਿੰਗ ਆ ਕਿ ਆਗੂਆਂ ਦੇ ਚਾਰ ਪੰਜ ਗੋਲੇ ਮੂਹਰਲੇ ਪਾਸੇ, ਚਾਰ ਪੰਜ ਗੋਲੇ ਮਗਰਲੇ ਪਾਸੇ। ਫਿਰ ਜਦੋਂ ਗੱਲਬਾਤ ਹੋਣ ਤੋਂ ਬਾਅਦ ਅਸੀਂ ਆਪਦੀ ਪਿੱਛੇ ਨੂੰ ਆ ਰਹੇ ਹਾਂ, ਉਸ ਵੇਲੇ ਫਿਰ ਵਾਪਸ ਆਉਂਦਿਆਂ ਤੇ ਗੋਲੇ ਦਾਗਣੇ। ਇਹ ਪੰਜਾਬ ਦਾ ਕਿਸਾਨ ਮਾਹੌਲ ਨੂੰ ਲਾਅ ਐਂਡ ਆਰਡਰ ਦੀ ਸਥਿਤੀ ਬਣਾ ਰਿਹਾ ਹੈ ਕਿ ਸਰਕਾਰਾਂ ਬਣਾ ਰਹੀਆਂ ਨੇ? ਇਹ ਸਰਕਾਰ ਬਣਾ ਰਹੀ ਹੈ। ਸਰਕਾਰ ਮਾਹੌਲ ਨੂੰ ਵਿਗਾੜਨਾ ਖੁਦ ਚਾਹੁੰਦੀ ਹੈ।
ਮੋਰਚੇ ਦੀ ਸਥਿਤੀ ਕੀ ਹੈ? ਫਰੀਜ਼ ਹੈ 2 ਦਿਨ ਲਈ ਜਾਂ ਕੰਟੀਨਿਊ?
ਨਹੀਂ।
ਮੋਰਚਾ।
ਦੇਖੋ, ਅਸੀਂ ਤਾਂ ਕਹਿ ਦਿੱਤਾ ਹੁਣ ਇਹ ਗੱਲ ਅਸੀਂ, ਇਹ ਤਾਂ ਸਰਕਾਰ ਕਰੇ ਹੁਣ, ਉਹਨੇ ਕੀ ਕਰਨਾ।
ਮੋਰਚੇ ਦੀ ਸਥਿਤੀ ਬਾਰੇ ਜਰਾ ਸਪਸ਼ਟ ਕਰੋ, ਲੋਕਾਂ ਦੇ ਵਿੱਚ
ਮੋਰਚੇ ਦੀ ਚੜ੍ਹਦੀ ਕਲਾ ਵਾ। ਮੋਰਚੇ ਵਿੱਚ ਹਜ਼ਾਰਾਂ ਕਿਸਾਨ ਮਜ਼ਦੂਰ ਪਹੁੰਚ ਰਹੇ ਆ, ਸਭ ਕੁਝ ਚੱਲ ਰਿਹਾ। ਅਗਲੀ ਜਿਹੜੀ ਪੋਜੀਸ਼ਨ ਆ ਸਾਡੀ, ਇਹ ਰਾਤ ਨੂੰ ਮੀਟਿੰਗ ਹੋਊਗੀ, ਕੱਲ੍ਹ ਵੀ ਹੋ ਸਕਦੀ ਆ। ਕੱਲ੍ਹ ਸ਼ਾਮਾਂ ਤੱਕ ਸਾਰੀਆਂ ਗੱਲਾਂ ਸਾਫ਼ ਹੋ ਜਾਣਗੀਆਂ।
ਪੰਧੇਰ ਸਾਹਿਬ, ਹੁਣ ਵੀ ਤੁਹਾਡੇ ਕੋਲ
ਸਰ, ਸਭ ਤੋਂ ਵੱਡੀ ਗੱਲ ਰਹਿ ਗਈ ਹੈ, ਸੰਯੁਕਤ ਕਿਸਾਨ ਮੋਰਚੇ ਦੇ ਨਾਲ ਕੋਈ ਰਾਬਤਾ ਰੱਖਿਆ ਜਾਊਗਾ, ਮੀਟਿੰਗ ਦੇ ਵਿੱਚ ਸੱਦਾ ਦਿੱਤਾ ਜਾਊਗਾ, ਕਿਉਂਕਿ ਹੁਣ ਤਾਲਮੇਲ ਬਣਾਉਣ ਦੀ ਗੱਲ ਚੱਲ ਰਹੀ ਹੈ ਕੋਈ?
ਮੈਂ ਫੇਰ ਅਰਜ਼ ਕਰਦਾ ਜੀ, ਹਰ ਮੀਟਿੰਗ ਦੇ ਵਿੱਚ, ਹਰ ਸਾਡੀ ਪੀਸੀ ਦੇ ਵਿੱਚ ਇਹ ਸਵਾਲ ਦਾ ਕੀ ਹੈ, ਅਸੀਂ ਕਿੰਨੀ ਵਾਰੀ ਜਵਾਬ ਦੇ ਚੁੱਕੇ ਹਾਂ। ਹਰ ਵਾਰੀ ਅਸੀਂ ਜਵਾਬ ਦਿੰਦੇ ਹਾਂ, ਹਰ ਵਾਰੀ ਤੁਸੀਂ ਸਾਰੇ ਸਵਾਲ ਸਾਡੇ ਤੇ ਇਹੀ ਫੇਰ ਲੈ ਆਉਣੇ।
ਡੱਲੇਵਾਲ ਸਾਹਿਬ, ਕਈ ਕਈ ਆਗੂਆਂ ਦੇ ਬਿਆਨ ਆਣੇ ਸ਼ੁਰੂ ਹੋ ਗਏ ਜੀ ਕਿ ਇਸ ਵਾਰ ਕਮੀ ਰਹਿ ਗਈ ਕਿ ਇਕੱਠੇ ਨਹੀਂ ਸੀਗੇ।
ਬਸ ਇਹ ਤੁਹਾਨੂੰ ਇਹ ਕਮੀ ਨਹੀਂ ਹੈ, ਜਿਹੜੀਆਂ ਕਮੀਆਂ ਨੇ ਸਾਰੀਆਂ ਨਜ਼ਰ ਆ ਰਹੀਆਂ ਨੇ। ਮੈਂ ਨਹੀਂ ਬੋਲਣਾ ਚਾਹੁੰਦਾ ਤੁਹਾਨੂੰ, ਤੁਸੀਂ ਕਿਉਂ ਮਤਲਬ ਇਸ ਗੱਲ ਦੇ ਉੱਤੇ ਆਪਾਂ ਸਵਾਲ ਜਵਾਬ ਇਸ ਗੱਲ ਨੂੰ ਛੱਡ ਕੇ ਸਵਾਲ ਮੈਂ ਕਹਿੰਦਾ ਇੱਕ ਮਿੰਟ।
ਅਪੀਲ ਕਰਦੇ ਹੋ ਉਹਨਾਂ ਨੂੰ ਨਾ ਮਿਲਣ ਦੀ?
ਮੈਂ ਦੱਸਦਾ, ਸੁਣ ਲਿਓ।
ਪੰਜਵੇਂ ਗੇੜ ਦੀ ਮੀਟਿੰਗ ਦਾ ਕਲੀਅਰ
ਅਪੀਲ ਕਰਦੇ ਹੋ ਜੀ
ਇੱਕ ਮਿੰਟ, ਇੱਕ ਮਿੰਟ।
ਮੈਂ ਸਪਸ਼ਟ ਕਰ ਦੇਣਾ, ਦੇਖੋ, ਜਿਹੜੇ ਵੀ ਸਾਡੇ ਭਰਾ ਮੋਰਚੇ ਦੀ ਹਮਾਇਤ ਕਰ ਰਹੇ, ਆਪਾਂ ਤਾਂ ਧੰਨਵਾਦ ਕੀਤਾ।
ਅਪੀਲ ਕਰਦੇ ਹੋ?
ਉਹ ਆਪਣੇ ਪੱਧਰ ਤੇ ਕੁਝ ਵੀ ਕਰਨਾ ਚਾਹੁੰਦੇ ਸੀ, ਕਹਿੰਦੇ ਵੀ ਆਹ ਮੋਰਚੇ ਦੋ ਜਿਹੜੇ ਵੱਡੇ ਫੋਰਮਾਂ ਨੇ ਐਲਾਨ ਕੀਤੇ, ਟਕਰਾਵਾਂ ਨਾ ਕਰੋ। ਅਸੀਂ ਇੱਕ ਬੇਨਤੀ ਕੀਤੀ ਵੀ ਦੋਵਾਂ ਮੋਰਚਿਆਂ ਨੇ ਇੱਕ ਡਿਸਪਲਿਨ ਜਾਬਤਾ ਬਣਾਇਆ ਹੋਇਆ, ਜਿਹੜਾ ਵੀ ਉਸ ਡਿਸਪਲਿਨ ਜਾਬਤੇ ਨੂੰ ਮੰਨੂਗਾ, ਸਾਰਿਆਂ ਵਾਸਤੇ ਰਸਤੇ ਖੁੱਲ੍ਹੇ ਆ।
ਪੰਧੇਰ ਸਾਹਿਬ, ਇੱਕ ਤਾਂ ਕੇਂਦਰ ਨਾਲ ਤੁਹਾਡੀ ਅਗਲੀ ਜਿਹੜੀ ਮੀਟਿੰਗ ਹੈ, ਕਿਸ ਟਾਈਮ ਹੋ ਸਕਦੀ ਹੈ? ਕੋਈ ਹੋਰ ਗੱਲ ਹੋਈ ਹੈ ਜਾਂ ਨਹੀਂ ਹੋਈ, ਕੋਈ ਇਸ ਬਾਰੇ ਵੀ ਤੁਸੀਂ ਸਪਸ਼ਟ ਕਰ ਦਿਓ। ਨੰਬਰ 2, ਇੱਕ ਡੱਲੇਵਾਲ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਪੰਜਾਬ ਸਰਕਾਰ ਜਿਹੜੀ FIR ਵੀ ਨਹੀਂ ਦੇ ਰਹੀ, ਹੁਣ ਵੀ ਪੰਜਾਬ ਸਰਕਾਰ ਦੇ ਵੱਡੇ ਅਧਿਕਾਰੀ ਇੱਥੇ ਪਹੁੰਚ ਚੁੱਕੇ ਨੇ, ਤੁਹਾਡੇ ਨਾਲ ਹੋ ਸਕਦਾ ਹੁਣ ਮੀਟਿੰਗ ਹੋਵੇ, ਉੱਥੇ ਕੀ ਗੱਲਬਾਤ ਹੋਣ ਵਾਲੀ ਹੈ, ਕੋਈ ਰਾਬਤਾ ਹੋਇਆ?
ਪਹਿਲਾਂ ਮੀਟਿੰਗ
ਪਹਿਲੀ ਤਾਂ ਮੈਂ ਇੱਕ